ਮਾ ਜੀਵਨ ਫੌਜੀ ਬੋਲਦਾ ਜਿਹੜਾ ਅੰਮਰਸਾਰ ਸਲਾਮਾਬਾਦ ਹਮਲਾ ਹੋਇਆ ਨਾ ਕਰਦੇ ਉਸ ਦੀ ਉਹਦੀ ਜੁਮੇ ਆਰੀ ਮੈਂ ਲੈਣਾ ਵਾ ਇਹ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਸਿੱਧੀ ਚੇਤਾਵਨੀ ਆ ਜਿਹੜਾ ਇਹਨਾਂ ਮਤਲਬ ਗੁੰਡਾ ਰਾਜ ਚਲਾ ਰਹੇ ਆ ਨਾ ਜਿਹੜਾ ਇਹ ਗੁੰਡਾ ਰਾਜ ਚਲਾ ਰਹੇ ਲੋਕਾਂ ਨੂੰ ਨਜਾਇਜ਼ ਚੁੱਕ ਚੁੱਕ ਪਰਚੇ ਪਾ ਰਹੇ ਆ ਇਹਨਾਂ ਨੂੰ ਘਰਾਂ ਤੋਂ ਬੇਕਾਰ ਕੀਤਾ ਸਾਡੀਆਂ ਨੌਕਰੀਆਂ ਖੋਈਆਂ ਸਾਡੇ ਮਾਪਿਓ ਨੂੰ ਸਾਡੇ ਮਾਸੀਆਂ ਮਾਸੜਾ ਤੱਕ ਇਹਨਾਂ ਜੇਲ੍ਹ 'ਚ ਭੇਜਤੇ ਤੇ ਹੁਣ ਇਹ ਚੀਜ਼ ਦਾ ਜਵਾਬ ਆਪਾਂ ਇਦਾਂ ਹੀ ਦਵਾਂਗੇ ਇਹ ਹੁਣ ਆਪਾਂ ਡਰ ਕੇ ਵਹਿਣ ਆਏ ਨਾ ਕਿ ਉਹ ਸਿਰਫ ਹਲੇਟ ਨਿਗਾ ਜਾਂ ਟ੍ਰੇਲਰ ਆ ਪੂਰੀ ਫਿਲਮ ਹਲੇ ਬਾਕੀ ਆ ਇਹਨਾਂ ਕਹੋ ਵੀ ਹੁਣ ਆਪਣੇ ਟੰਬਰ ਥੋੜੇ ਜੇ ਥੋੜੇ ਨਾਲ ਸੇਫ ਕਰ ਲਓ ਹੁਣ ਤੁਸੀਂ ਘਰਾਂ ਤੱਕ ਗਏ ਤਾਂ ਪੱਕਾ ਘਰਾਂ ਤੱਕ ਹੀ ਜਾਵਾਂਗੇ ਤੁਹਾਡੇ ਮਾ ਜੀਵਨ ਫੌਜੀ ਬੋਲਦੇ ਆਂ ਡਾ ਅਮਰ ਸਰ ਸਲਾਮਾਬਾਦ ਹਮਲਾ ਹੋਇਆ ਨਾ ਗ੍ਰੇਨਸ ਦੀ ਉਹਦੀ ਜੁਮੇ ਆਰੀ ਮੈਂ ਲੈਣਾ ਵਾ ਇਹ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਸਿੱਧੀ ਚੇਤਾਵਨੀ ਆ ਜਿਹੜਾ ਇਹਨਾਂ ਮਤਲਬ ਗੁੰਡਾ ਰਾਜ ਚਲਾ ਰਹੇ ਆ ਨਾ ਜਿਹੜਾ ਇਹ ਗੁੰਡਾ ਰਾਜ ਚਲਾ ਰਹੇ ਲੋਕਾਂ ਨੂੰ ਨਜਾਇਜ਼ ਚੁੱਕ ਚੁੱਕ ਪਰਚੇ ਪਾ ਰਹੇ ਇਹਨਾਂ ਨੂੰ ਘਰਾਂ ਤੋਂ ਬੇਕਾਰ ਕੀਤਾ ਸਾਡੀਆਂ ਨੌਕਰੀਆਂ ਖੋਈਆਂ ਸਾਡੇ ਮਾਪਿਆਂ ਨੂੰ ਸਾਡੀਆਂ ਮਾਸੀਆਂ ਮਾਸਣਾ ਤੱਕ ਇਹਨਾਂ ਜੇਲ੍ਹ ਚ ਭੇਜਤੇ ਤੇ ਹੁਣ ਇਹ ਚੀਜ਼ ਦਾ ਜਵਾਬ ਆਪਾਂ ਇਦਾਂ ਹੀ ਦੇਵਾਂਗੇ ਇਹ ਹੁਣ ਆਪਾਂ ਡਰ ਕੇ ਬਹਿਣ ਵਾਲੇ ਨਾ ਕਿ ਉਹ ਸਿਰਫ ਹਲੇਟ ਨਿਗਾ ਜਾਂ ਟ੍ਰੇਲਰ ਆ ਪੂਰੀ ਫਿਲਮ ਹਲੇ ਬਾਕੀ ਆ ਇਹਨਾਂ ਕਹੋ ਵੀ ਹੁਣ ਆਪਣੇ ਟੰਬਰ ਥੋੜੇ ਜੇ ਥੋੜੇ ਨਾਲ ਸੇਫ ਕਰ ਲਓ ਹੁਣ ਤੁਸੀਂ ਘਰਾਂ ਤੱਕ ਗਏ ਤਾਂ ਪੱਕਾ ਘਰਾਂ ਤੱਕ ਹੀ ਜਾਵਾਂਗੇ ਤੁਹਾਡੇ ਮਾ ਜੀਵਨ ਫੌਜੀ ਬੋਲਣ ਦੇ ਅਮਰਸਰ ਸਲਾਮਾਬਾਦ ਹਮਲਾ ਹੋਇਆ ਨਾ ਗ੍ਰੀਨ ਹਾਊਸ ਦੀ ਉਹਦੀ ਝੰਮੀ ਆਰੀ ਮੈਂ ਲੈਣਾ ਵਾ ਇਹ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਸਿੱਧੀ ਚੇਤਾਵਨੀ ਆ ਜਿਹੜਾ ਇਹਨਾਂ ਮਤਲਬ ਗੁੰਡਾ ਰਾਜ ਚਲਾ ਰਹੇ ਆ ਨਾ ਜਿਹੜਾ ਇਹ ਗੁੰਡਾ ਰਾਜ ਚਲਾ ਰਹੇ ਲੋਕਾਂ ਨੂੰ ਨਜਾਇਜ਼ ਚੁੱਕ ਚੁੱਕ ਪਰਚੇ ਪਾ ਰਹੇ ਇਹਨਾਂ ਨੂੰ ਘਰਾਂ ਤੋਂ ਬੇਕਾਰ ਕੀਤਾ ਸਾਡੀਆਂ ਨੌਕਰੀਆਂ ਖੋਈਆਂ ਸਾਡੇ ਮਾਪਿਆਂ ਨੂੰ ਸਾਡੀਆਂ ਮਾਸੀਆਂ ਮਾਸੜਾ ਤੱਕ ਇਹਨਾਂ ਜੇਲ੍ਹ ਚ ਭੇਜਤੇ ਤੇ ਹੁਣ ਇਹ ਚੀਜ਼ ਦਾ ਜਵਾਬ ਆਪਾਂ ਇਦਾਂ ਹੀ ਦੇਵਾਂਗੇ ਇਹ ਹੁਣ ਆਪਾਂ ਡਰ ਕੇ ਬਹਿਣ ਆਏ ਨਾ ਕਿ ਉਹ ਸਿਰਫ ਲੇਟ ਨਿਗਾ ਜਾਂ ਟ੍ਰੇਲਰ ਆ ਪੂਰੀ ਫਿਲਮ ਲੈ ਬਾਕੀ ਆ ਇਹਨਾਂ ਕਹੋ ਵੀ ਹੁਣ ਆਪਣੇ ਟੰਬਰ ਥੋੜੇ ਜੇ ਥੋੜੇ ਨਾਲ ਸੇਫ ਕਰ ਲਓ ਹੁਣ ਤੁਸੀਂ ਘਰਾਂ ਤੱਕ ਗਏ ਤਾਂ ਪੱਕਾ ਘਰਾਂ ਤੱਕ ਹੀ ਜਾਵਾਂਗੇ ਤੁਹਾਡੇ ਮਾ ਜੀਵਨ ਫੌਜੀ ਬੋਲਣ ਦਾ ਜਿਹੜਾ ਅਮਰਸਰ ਸਲਾਮਾਬਾਦ ਹਮਲਾ ਹੋਇਆ ਨਾ ਗਰਦੇ ਉਸ ਦੀ ਉਹਦੀ ਜ਼ਿੰਮੇਵਾਰੀ ਮੈਂ ਲੈਣਾ ਵਾ ਇਹ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਸਿੱਧੀ ਚੇਤਾਵਨੀ ਆ ਜਿਹੜਾ ਇਹਨਾਂ ਮਤਲਬ ਗੁੰਡਾ ਰਾਜ ਚਲਾ ਰਹੇ ਆ ਨਾ ਜਿਹੜਾ ਇਹ ਗੁੰਡਾ ਰਾਜ ਚਲਾ ਰਹੇ ਲੋਕਾਂ ਨੂੰ ਨਜਾਇਜ਼ ਚੁੱਕ ਚੁੱਕ ਪਰਚੇ ਪਾ ਰਹੇ ਆ ਇਹਨਾਂ ਨੂੰ ਘਰਾਂ ਤੋਂ ਬੇਕਾਰ ਕੀਤਾ ਸਾਡੀਆਂ ਨੌਕਰੀਆਂ ਖੋਈਆਂ ਸਾਡੇ ਮਾਪਿਆਂ ਨੂੰ ਸਾਡੇ ਮਾਸੀਆਂ ਮਾਸੜਾ ਤੱਕ ਇਹਨਾਂ ਜੇਲ੍ਹ ਚ ਭੇਜਤੇ ਤੇ ਹੁਣ ਇਹ ਚੀਜ਼ ਦਾ ਜਵਾਬ ਆਪਾਂ ਇਦਾਂ ਹੀ ਦੇਵਾਂਗੇ ਇਹ ਹੁਣ ਆਪਾਂ ਡਰ ਕੇ ਵਹਿਣ ਆਏ ਨਾ ਕਿ ਉਹ ਸਿਰਫ ਹਲੇਟ ਨਿਗਾ ਜਾਂ ਟ੍ਰੇਲਰ ਆ ਪੂਰੀ ਫਿਲਮ ਹਲੇ ਬਾਕੀ ਆ ਇਹਨਾਂ ਕਹੋ ਕਿ ਹੁਣ ਆਪਣੇ ਟੱਬਰ ਥੋੜੇ ਜਿ ਥੋੜੇ ਨਾਲ ਸੇਫ ਕਰ ਲੋ ਹੁਣ ਤੁਸੀਂ ਘਰਾਂ ਤੱਕ ਗਏ ਤਾਂ ਆਪਾਂ ਘਰਾਂ ਤੱਕ ਹੀ ਜਾਵਾਂਗੇ ਤੁਹਾਡੇ ਮਾ ਜੀਵਨ ਫੌਜੀ ਬੋਲਣ ਡੈਡ ਅਮਰਸਰ اسلام آباد ਹਮਲਾ ਆਇਆ ਨਾ ਗ੍ਰੰਦੇ ਉਸ ਦੀ ਉਹਦੀ ਜੁਮੇ ਆਰੀ ਮੈਂ ਲੈਣਾ ਵਾ ਇਹ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਸਿੱਧੀ ਚੇਤਾਵਨੀ ਆ ਜਿਹੜਾ ਇਹਨਾਂ ਮਤਲਬ ਗੁੰਡਾ ਰਾਜ ਚਲਾ ਰਹੇ ਆ ਨਾ ਜਿਹੜਾ ਇਹ ਗੁੰਡਾ ਰਾਜ ਚਲਾ ਰਹੇ ਲੋਕਾਂ ਨੂੰ ਨਜਾਇਜ਼ ਚੁੱਕ ਚੁੱਕ ਪਰਚੇ ਪਾ ਰਹੇ ਆ ਇਹਨਾਂ ਨੂੰ ਘਰਾਂ ਤੋਂ ਬੇਕਾਰ ਕੀਤਾ ਸਾਡੀਆਂ ਨੌਕਰੀਆਂ ਖੋਈਆਂ ਸਾਡੇ ਮਾਂ ਪਿਓ ਨੂੰ ਸਾਡੇ ਮਾਸੀਆਂ ਮਾਸੜਾ ਤੱਕ ਇਹਨਾਂ ਜੇਲ੍ਹ ਚ ਭੇਜਤੇ ਤੇ ਹੁਣ ਇਹ ਚੀਜ਼ ਦਾ ਜਵਾਬ ਆਪਾਂ ਇਦਾਂ ਹੀ ਦੇਵਾਂਗੇ ਇਹ ਹੁਣ ਆਪਾਂ ਡਰ ਕੇ ਵਹਿਣ ਵਾਲੇ ਇਹਨਾਂ ਕਹੋ ਸਿਰਫ ਹਲੇ ਟਿੱਕ ਨੀਗਾ ਜਾਂ ਟ੍ਰੇਲਰ ਆ ਪੂਰੀ ਫਿਲਮ ਹਲੇ ਬਾਕੀ ਆ ਇਹਨਾਂ ਕਹੋ ਕਿ ਹੁਣ ਆਪਣੇ ਟੱਬਰ ਥੋੜੇ ਜਿ ਥੋੜੇ ਨੂੰ ਸੇਫ ਕਰ ਲਓ ਹੁਣ ਤੁਸੀਂ ਘਰਾਂ ਤੱਕ ਗਏ ਤਾਂ ਆਪਾਂ ਘਰਾਂ ਤੱਕ ਹੀ ਜਾਵਾਂਗੇ ਤੁਹਾਡੇ ਮਾ ਜੀਵਨ ਫੌਜੀ ਬੋਲਣ ਦੇ ਅੰਮਰਸਾਰ ਸਲਾਮਾਬਾਦ ਹਮਲਾ ਹੋਇਆ ਨਾ ਗਰਦੇ ਉਸ ਦੀ ਉਹਦੀ ਜੁਮੇਆਰੀ ਮੈਂ ਲੈਣਾ ਵਾ ਇਹ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਸਿੱਧੀ ਚੇਤਾਵਨੀ ਆ ਜਿਹੜਾ ਇਹਨਾਂ ਮਤਲਬ ਗੁੰਡਾ ਰਾਜ ਚਲਾ ਰਹੇ ਆ ਨਾ ਜਿਹੜਾ ਇਹ ਗੁੰਡਾ ਰਾਜ ਚਲਾ ਰਹੇ ਲੋਕਾਂ ਨੂੰ ਨਜਾਇਜ਼ ਚੁੱਕ ਚੁੱਕ ਪਰਚੇ ਪਾ ਰਹੇ ਆ ਇਹਨਾਂ ਨੂੰ ਘਰਾਂ ਤੋਂ ਬੇਕਾਰ ਕੀਤਾ ਸਾਡੀਆਂ ਨੌਕਰੀਆਂ ਖੋਈਆਂ ਸਾਡੇ ਮਾਂ ਪਿਓ ਨੂੰ ਸਾਡੇ ਮਾਸੀਆਂ ਮਾਸੜਾ ਤੱਕ ਇਹਨਾਂ ਜੇਲ੍ਹ ਚ ਭੇਜਤੇ ਤੇ ਹੁਣ ਇਹ ਚੀਜ਼ ਦਾ ਜਵਾਬ ਆਪਾਂ ਇਦਾਂ ਹੀ ਦੇਵਾਂਗੇ ਇਹ ਹੁਣ ਆਪਾਂ ਡਰ ਕੇ ਵਹਿਣ ਆਏ ਨਾ ਕਿ ਉਹ ਸਿਰਫ ਲੇਟ ਨਿਗਾ ਜਾਂ ਟ੍ਰੇਲਰ ਆ ਪੂਰੀ ਫਿਲਮ ਹਲੇ ਬਾਕੀ ਆ ਇਹਨਾਂ ਕਹੋ ਵੀ ਹੁਣ ਆਪਣੇ ਟੱਬਰ ਥੋੜੇ ਜਿ ਥੋੜੇ ਨਾਲ ਸੇਫ ਕਰ ਲਓ ਹੁਣ ਤੁਸੀਂ ਘਰਾਂ ਤੱਕ ਗਏ ਤਾਂ ਆਪਾਂ ਘਰਾਂ ਤੱਕ ਹੀ ਜਾਵਾਂਗੇ ਤੁਹਾਡੇ